ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਮਾਛੀਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਪਿੰਡ। ਮੋਗੇ ਤੋਂ ਬਰਨਾਲੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਪਰ ਨਾਲ ਇਸ ਵੀਰ ਨੇ ਕੁਛ ਪਸ਼ੂ ਦੁੱਧ ਤੇ ਵੀ ਲਾਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਸਾਹਮਣੇ ਤੁਸੀਂ ਗਾਂ ਦੇਖ ਰਹੇ ਹੋ, ਜਰਸੀ ਪੱਖ 'ਚ ਪੈਂਦੀ ਹੈ। ਇਹ ਤੋਕੜ ਗਾਂ ਹੈ, ਪਰ ਹੁਣ ਵੀ ਤੁਸੀਂ ਹਵਾਨਾ ਦੇਖੋਗੇ ਬੜਾ ਚੰਗਾ ਤਿਆਰ ਹੈ, ਕਿਉਂਕਿ ਦੁੱਧ ਚੰਗੇ ਤੇ ਚੱਲਦੀ ਹੈ। ਤੇ ਜਦੋਂ ਤਾਜੀ ਸੂਈ ਸੀਗੀ ਉਹਦੀ ਵੀਡੀਓ ਬਾਈ ਕੋਲ ਹੈਗੀ ਆ, ਉਹ ਵੀ ਤੁਹਾਨੂੰ ਵੀਡੀਓ ਜਿਹੜੀ ਉਹ ਜ਼ਰੂਰ ਦਿਖਾਊਂਗਾ, ਕਿਉਂਕਿ ਇਹ ਬੜਾ ਚੰਗਾ ਇਹਨੇ ਦੁੱਧ ਦਿੱਤਾ। ਤੇ ਇਹ ਤੋਂ ਬਿਨਾਂ ਇਹ ਵੀ ਗਾਂ ਤਾਜੀ ਸੂਈ ਵੀ ਹੈ। ਤੇ ਦੋਨੇ ਗਾਵਾਂ ਦੀ ਖਾਸੀਅਤ ਇਹ ਹੈ ਦੋਸਤੋ ਵੀ ਜਿਹੜੀ ਤੋਕੜ ਹੈ ਉਹਦੇ ਨਾਲ ਵੀ ਵੱਛੀ, ਤੇ ਵੱਛੀ ਦੇਣੀ ਵੀ ਨਾਲ ਹੀ ਹੈ ਗਾਂ ਦੇ, ਜਰਸੀ ਪੱਖ 'ਚ ਹੀ ਇਹ ਵੱਛੀ ਪੈਂਦੀ ਹੈ। ਤੇ ਇਹ ਤੋਂ ਬਿਨਾਂ ਜਿਹੜੀ ਤਾਜੀ ਸੂਈ ਐਚ ਐਫ ਹੈ ਤੇ ਇਹਦੇ ਨਾਲ ਵੀ ਬੱਚਾ ਵੱਛੀ ਹੈ। ਇਹ ਨੈਚੁਰਲੀ ਹੈ, ਤਾਜੀ ਸੂਈ ਹੈ ਤੇ ਵੱਛੀ ਨਾਲ ਜਾਣੀ ਹੈ, ਮਤਲਬ ਦੋਨੇ ਗਾਵਾਂ ਵੱਛੀਆਂ ਵਾਲੀਆਂ। ਆਓ ਡਿਟੇਲ ਪੁੱਛੀਏ, ਪਹਿਲਾਂ ਤੋਕੜ ਫਿਰ ਸੱਜਰ ਦਿਖਾਵਾਂਗੇ। ਰਾਤ ਨੂੰ ਵੀਡੀਓ ਬਣਾ ਰਹੇ ਆ, ਲਾਈਟ ਜਗਦੀ ਹੈ, ਇਹ ਤਾਂ ਦੱਸਦਾ ਵੀ ਹਵਾਨੇ ਦੀ ਤਿਆਰੀ ਉਸ ਹਿਸਾਬ ਤੇ ਦੇਖ ਲਓ, ਕਿਉਂਕਿ ਟਾਈਮ ਚਵਾਈ ਤੋਂ ਵੱਧ ਹੋਇਆ ਵਿਆ। ਆਓ ਡਿਟੇਲ ਬਾਈ ਤੋਂ ਪੁੱਛੀਏ, ਫਿਰ ਆਪਾਂ ਕੱਲਾ ਕੱਲਾ ਜਾਨਵਰ, ਕੱਲੀ ਕੱਲੀ ਗਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਜਸਕਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਜਸਕਰਨ ਬਾਈ, ਆਪਾਂ ਹੁਣ ਵੀਡੀਓ ਬਣਾ ਰਹੇ ਹਾਂ ਤੇ ਇਹਦੇ 'ਚ ਆਪਾਂ ਦੋ ਨਾਗ ਦਿਖਾਉਣੇ ਆ। ਪਹਿਲੇ ਨੰਬਰ ਤੇ ਤੋਕੜ ਜਿਹੜੀ ਆ ਜਰਸੀ, ਕਿੰਨਵਾਂ ਸੂਆ?
ਹਾਂ ਬਾਈ ਜਗਜੀਤ, ਇਹ ਦੂਜਾ ਸੂਆ ਸੂਈ ਆ ਬਾਈ ਆਪਣੇ ਕੋਲੇ ਇਹ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਬਾਈ ਇਹ ਅਪ੍ਰੈਲ ਦੇ ਲਾਸਟ ਜਿਹੇ 'ਚ ਸੂਈ ਸੀ ਬਾਈ।
ਅਪ੍ਰੈਲ ਦੇ ਲਾਸਟ 'ਚ,
ਹਾਂ, ਅਪ੍ਰੈਲ ਦੇ ਲਾਸਟ 'ਚ ਸੂਈ ਸੀ, ਯਾਨੀ ਚਾਰ ਕੁ ਮਹੀਨੇ ਇਹਨੂੰ ਬਣ ਗਏ ਆ ਸੂਈ ਨੂੰ।
ਠੀਕ ਹੈ।
ਹਾਂ ਬਾਈ।
ਦੁੱਧ ਹੁਣ ਕਿੰਨਾ, ਤਾਜੀ ਦਾ ਕਿੰਨਾ ਸੀ?
ਦੁੱਧ ਜਗਜੀਤ ਵੀਰੇ ਇਹਦੇ ਆਪਾਂ ਤਾਜੀ ਦਾ ਸੈਂਤੀ ਕਿਲੋ ਦੁੱਧ ਇਹਦਾ ਮੈਂ ਕਈ ਦਿਨ ਆਪ ਚੋਇਆ, ਯਾਨੀ ਤੋਲਿਆ ਦੁੱਧ ਇਹਦਾ।
ਠੀਕ ਹੈ। ਹੂੰ
ਤੇ ਬੈਠ ਤਾਂ ਇਹ ਮੰਨ ਲਓ ਵੀ ਘਰੋਂ ਕੱਢਣ ਵਾਲੀ ਕੋਈ ਨਹੀਂ, ਇੰਨੀ ਚੰਗੀ ਆ।
ਹੂੰ
ਕੁਛ ਕਾਰਨ ਆਪਾਂ ਚਲੋ ਪਸ਼ੂ ਘਰ ਦੇ ਵੇਚਣੇ ਆ, ਦੋ ਤਿੰਨ ਗਾਵਾਂ ਵੇਚਣੀਆਂ ਵਿੱਚੋਂ।
ਹੂੰ ਹੂੰ
ਤੇ ਹੁਣ ਅੱਜ ਇਹਦੇ ਥੱਲੇ ਦੁੱਧ ਮੇਰੇ ਖਿਆਲ ਨਾਲ ਵੀ ਤੇਈ ਤੋਂ ਚੌਵੀ ਕਿਲੋ ਅੱਜ ਦੁੱਧ ਜਾਣੀ ਹਾਜ਼ਰ ਆ, ਜਾਣੀ ਨਾਰਮਲ ਖੁਰਾਕ ਤੇ ਆ, ਕੋਈ ਇਹਨੂੰ ਸਪੈਸ਼ਲ ਨਹੀਂ।
ਯਾਨੀ ਇਹ
ਅੱਜ ਹੀ ਇਹਦਾ ਮਨ ਬਣਿਆ ਵੇਚਣ ਦਾ।
ਠੀਕ ਹੈ।
ਹਾਂ, ਕੋਈ ਵੱਖਰੀ ਨਹੀਂ ਵੀਡੀਓ। ਤੇ ਨਾਲ ਇਹਦੇ ਵੱਛੀ ਆ। ਇੱਕ ਗੱਲ ਹੋਰ ਆ, ਏ ਵੀ ਐਸ ਦੇ ਜੈਗ ਸੀਮਨ ਦੀ ਆ ਬਾਈ ਇਹ ਆਪ, ਹਾਂ ਖੁਦ।
ਇਹ ਆਪ ਗਾਂ, ਠੀਕ ਹੈ।
ਤੇ ਸੀ ਆਰ ਆਈ ਦਾ ਕੋਈ ਲੀਆਵਾਲ ਦਾ ਸੀਮਨ ਆਇਆ ਸੀ ਸੈਕਸਡ, ਉਹ ਭਰਾਇਆ ਸੀ ਮੈਂ, ਵੱਛੀ ਦਿੱਤੀ ਸੀ ਇਹਨੇ ਉਦੋਂ ਆਪਣੇ ਕੋਲੇ।
ਹੂੰ ਠੀਕ ਹੈ,
ਤੇ ਵੱਛੀ ਵੀ ਆਪਾਂ ਇਹਦੀ ਨਾਲ ਹੀ ਦੇ ਦਾਂਗੇ। ਹੁਣ ਇਹਦੇ ਇੱਕ ਵਾਰੀ ਸੀਮਨ ਭਰਾਇਆ ਸੀ ਬਿੱਗ ਸ਼ਾਟ ਦਾ, ਰਹੀ ਨੀ ਗੀ ਕਿਉਂਕਿ ਗਰਮੀ ਜ਼ਿਆਦਾ ਸੀਗੀ ਬਾਈ।
ਠੀਕ ਹੈ।
ਹੁਣ ਮੈਂ ਸੋਚਿਆ ਸੀ ਵੀ ਮੂਹਰੇ ਭਰਾਵਾਂਗੇ ਜੇ ਆਪਾਂ ਰੱਖਣੀ ਸੀਗੀ ਗਾ।
ਹੂੰ ਹੂੰ ਠੀਕ ਹੈ,
ਤੇ ਚਲੋ ਜੇ ਆਪਾਂ ਨੂੰ ਮੁੱਲ ਮਿਲਿਆ ਤਾਂ ਆਪਾਂ ਵੇਚਾਂਗੇ, ਤੇ ਨਹੀਂ ਆਪਣੇ ਕੋਲੇ ਹੀ ਆ ਹਨਾ।
ਠੀਕ ਹੈ। ਤੋਰ ਕੇ ਦਿਖਾ ਦਈਏ।
ਹਾਂ ਬਾਈ, ਤੋਰ ਕੇ ਦਿਖਾ ਦੇ। ਬਾਕੀ ਬਸ ਲੇਵਾ ਲੂਵਾ ਤਾਂ ਬਾਈ ਕਰਮ ਵਾਲੀ ਦਾ ਤੂੰ ਆਪ ਹੀ ਦਿਖਾ ਦੇ ਆ ਕੇ।
ਹੂੰ ਸੋ ਦੋਸਤੋ ਆਰਡਰ ਦੀ ਅਟੈਚਮੈਂਟ ਦੇਖੋ, ਬੜਾ ਜ਼ਬਰਦਸਤ ਹਵਾਨਾ ਹੈ।
ਬਾ ਮੇਲਿਆਂ ਵਾਲਾ ਕੰਮ ਹੀ ਆ।
ਤੋਰ ਦੇ ਬਾਈ।
ਇੱਧਰ ਦੀ ਨਾੜਾਂ ਦਿਖਾ ਦੇ ਬਾਈ, ਇੱਧਰ ਦੀ ਚੈੱਕ ਕਰਾ ਦੇ। ਬਹੁਤ ਸੀਲ ਗਾਂ ਗਈ ਜਿਵੇਂ ਮਰਜੀ।
ਹੂੰ ਠੀਕ ਹੈ, ਤੋਰੀ ਬਾਈ।
ਸੋ ਦੋਸਤੋ, ਰੇਟ ਆਪਾਂ ਬਾਅਦ ਚ ਪੁੱਛਦੇ ਹਾਂ ਬਾਈ ਤੋਂ, ਇਹਦੀ ਵੱਛੀ ਵੀ ਤੁਹਾਨੂੰ ਦਿਖਾ ਦੂੰਗਾ। ਇਹ ਗਾਂ ਪਹਿਲਾਂ ਦੇਖ ਲਓ ਤੁਸੀਂ, ਜਿਹੜਾ ਭਰਾ ਪਸੰਦ ਕਰੇ ਰੇਟ ਆਪਾਂ ਜ਼ਰੂਰ ਬਾਈ ਤੋਂ ਪੁੱਛਾਂਗੇ। ਇੱਧਰ ਨੂੰ ਤੋਰਦੀ ਬਾਈ।
ਲੈ ਬਾਈ ਦਿਖਾ ਦੇ ਫੇਸ ਫੂਸ।
ਸੋ ਫੇਸ ਇਹਦਾ ਦੇਖ ਸਕਦੇ ਹੋ। ਚਵਾਈ ਹੁਣ ਦੋਸਤੋ ਟਾਈਮ ਵੱਧ ਹੋਇਆ ਵਿਆ ਪਸ਼ੂ ਜਿਹੜਾ, ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕਰ ਲਿਓ। ਹਾਲਾਂਕਿ ਹਵਾਨਾ ਇਸੇ ਤਰ੍ਹਾਂ ਹੀ ਬਣਦਾ।
ਇੱਕ ਘੰਟਾ ਹੀ ਲੇਟ ਆ, ਇੱਕ ਡੇਢ ਘੰਟਾ ਚਵਾਈ ਤੋਂ ਜਾਣੀ।
ਠੀਕ ਹੈ, ਤਾਜੀ ਨੇ ਬੜਾ ਚੰਗਾ ਦੁੱਧ ਦਿੱਤਾ, ਚੌਵੀ ਕਿਲੋ ਦੁੱਧ, ਹੁਣ ਵੀ ਤੇਈ ਕਿਲੋ ਚੌਵੀ ਕਿਲੋ ਹਾਜ਼ਰ ਹੈ। ਠੰਡੀ ਸੀਲ ਆ ਗਾਂ।
ਆ ਜਾ ਬਾਈ ਕਿਵੇਂ ਮਰਜੀ, ਥਣ ਦਾ ਸਾਈਜ਼ ਜਾਣੀ ਮਸ਼ੀਨ ਤੇ ਆਪਾਂ ਚੋਨੇ ਆ, ਚੋਈ ਹੱਥੀਂ ਵੀ ਜਾਂਦੀ ਆ, ਜਾਣੀ ਕਿ ਆਪਾਂ ਇਹਦੀ ਚੋਆਈ ਮਸ਼ੀਨ ਤੇ ਹੀ ਕੀਤੀ ਹੈਗੀ।
ਹੂੰ ਠੀਕ ਹੈ, ਤੋਰੀ ਇਹਨੂੰ ਫਿਰ।
ਹਾਂ ਬਾਈ,
ਸੋ ਦੇਖੋ ਇਹ ਗਾਂ ਦੀ ਤਿਆਰੀ ਦੋਸਤੋ। ਰੰਗ ਜਿਹੜਾ ਦੋਸਤੋ, ਜਿਹੜਾ ਸਾਹਮਣੇ ਆ ਕੇ ਦੇਖੋਗੇ ਉਦੋਂ ਉੱਨੀ ਇੱਕੀ ਫਰਕ ਹੋ ਸਕਦਾ ਲਾਈਟ ਦੇ ਚਾਨਣ ਕਰਕੇ। ਵੈਸੇ ਜਿੱਦਾਂ ਦੀ ਵੈਸੇ ਰੀਅਲ 'ਚ ਇਹ ਗਾਂ ਦਿਸਦੀ ਹੈ ਤੇ ਉਦਾਂ ਦੀ ਹੁਣ ਦਿਸ ਰਹੀ ਹੈ, ਕਿਉਂਕਿ ਬਹੁਤ ਵਾਰ ਇਸ ਗਾਂ ਨੂੰ ਦੇਖਿਆ, ਜਦੋਂ ਵੀ ਵੀਡੀਓ ਬਣਾਉਣ ਆਏ ਆ ਬਾਈ ਕੋਲ ਇਹ ਗਾਂ ਨੂੰ ਦੇਖਦੇ ਰਹੇ ਆ। ਤੁਸੀਂ ਇੱਧਰੋਂ ਵੀ ਇਹਦਾ ਹਵਾਨਾ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ, ਜਿਸ ਕਾਰਨ ਖੋਲੀ ਬਾਈ ਵੀਡੀਓ। ਸੋ ਇਹਦੀ ਤਾਜੀ ਦੀ ਵੀਡੀਓ ਥੋੜੀ ਤੁਹਾਨੂੰ ਦਿਖਾਵਾਂ, ਜਦੋਂ ਪੀਕ ਲੈਵਲ ਸੀ, ਜਦੋਂ ਦੁੱਧ ਤਿਆਰ ਸੀ, ਤੇ ਇਹਦੇ ਨਾਲ ਵੱਛੀ ਜਿਹੜੀ ਉਹ ਫੇਰ ਤੁਸੀਂ ਦੇਖ ਲਓ ਇੱਕ ਵਾਰ।
ਆ ਤਾਂ
ਇਹ ਵੱਛੀ ਹੈ ਦੋਸਤੋ, ਗਾਂ ਨਾਲੋਂ ਜ਼ਿਆਦਾ ਪਿਓਰ ਜਰਸੀ ਪੱਖ ਹੈ ਵੱਛੀ ਦਾ, ਚੰਗੀ ਸੰਭਾਲੀ ਹੈ ਬਾਈ ਨੇ। ਵੀਡੀਓ ਜਿਹੜੀ ਤੁਹਾਨੂੰ ਦਿਖਾਉਣੇ ਆ ਪਲੇ ਕਰ।
ਆ ਤਾਂ ਬਾਈ ਇਹਦੀ ਜਾਣੀ ਕਿ ਜਦੋਂ ਇਹ ਵਹਿੜ ਆਪਣੇ ਕੋਲੇ ਤਾਜੀ ਸੂਈ ਸੀ ਉਦੋਂ ਦੀ ਹੈ।
ਠੀਕ ਹੈ, ਸੋ ਦੋਸਤੋ
ਹਾਂ, ਉਦੋਂ ਇਹਦੇ ਤੀਹ ਕਿਲੋ ਦੁੱਧ ਰੈਡੀ ਸੀਗਾ ਜਦੋਂ ਦੀ ਇਹ ਵੀਡੀਓ ਹੈਗੀ।
ਠੀਕ ਹੈ, ਓਕੇ।
ਹਾਂ ਬਾਈ,
ਸੋ ਇਹ ਦੋਸਤੋ ਤਾਜੀ ਸੂਈ ਵੀ, ਨਾਲ ਵੱਛੀ ਪਰਲੇ ਪਾਸੇ ਖੜੀ ਦਿਸਦੀ ਹੋਣੀ ਹੈ ਛੋਟੀ ਜੀ, ਪੈਰ ਜਿਹੜੇ ਉਹ ਥੋੜੇ ਵਾਈਟ ਆ ਥੱਲੋਂ, ਉਹ ਪਰਲੇ ਪਾਸੇ ਬੱਚਾ।
ਜਾਣੀ ਸਰਦੀਆਂ 'ਚ ਰੰਗ ਇਹ ਚੇਂਜ ਕਰ ਜਾਂਦੀ ਆ।
ਠੀਕ ਹੈ, ਓਕੇ।
ਹਾਂ, ਉਦੋਂ ਥੋੜੀ ਕਾਲੀ ਜ਼ਿਆਦਾ ਹੋ ਜਾਂਦੀ ਆ ਬਾਈ।
ਸੋ ਇਹ ਜਰਸੀ ਨਾਲ ਹੈ। ਜਿਸ ਕਾਰਨ ਕੀ ਰੇਟ ਰਹਿਣਾ ਬਾਈ ਇਹਦਾ?
ਜਗਜੀਤ ਬਾਈ, ਰੇਟ ਤਾਂ ਜਿਹੜਾ ਕੁਛ ਮਰਜ਼ੀ ਕਰਾਈ ਚੱਲੋ ਹਨਾ, ਮੌਕੇ ਤੇ ਆਪਾਂ ਨੂੰ ਇਹਦੇ ਪੈਸੇ ਮਿਲਦੇ ਵੀ ਬਹੁਤ ਸੀਗੇ ਉਸ ਟਾਈਮ ਤੇ।
ਹੂੰ ਹੂੰ
ਅੱਜ ਆਪਾਂ ਵੈੜ ਦਾ ਇੱਕ ਦਸ ਆ ਰੇਟ ਆ, ਜਾਣੀ ਮਾਣ ਤਾਣ ਜ਼ਰੂਰ ਕਰਾਂਗੇ। ਮੰਨ ਕੇ ਚੱਲ ਪਾ ਵੀ ਵੀਹ ਹਜ਼ਾਰ ਦਾ ਤਾਂ ਇਹਦਾ ਕਾਫੀ ਆ ਹਨਾ ਜਿਹੜਾ ਅੱਜ ਆ ਇਹਦੇ ਮਗਰ।
ਠੀਕ ਹੈ, ਠੀਕ ਹੈ, ਹੂੰ
ਤੇ ਚਲੋ ਆਪਾਂ ਦੋਵੇਂ ਨਾਮ ਮਾਵਾਂ ਧੀਆਂ ਇਕੱਠੀਆਂ ਹੀ ਦੇਣੀਆਂ ਹੈਗੀਆਂ, ਤੇ ਤਾਂ ਕਰਕੇ ਅੱਜ ਦਾ ਰੇਟ ਇਹਦਾ ਇੱਕ ਦਸ ਆ ਬਾਈ।
ਠੀਕ ਹੈ, ਇੱਕ ਲੱਖ ਦਸ ਹਜ਼ਾਰ।
ਅੱਜ ਵੀ ਜਾਣੀ ਇੱਕ ਗੱਲ ਹੋਰ ਆ, ਜਿਹਨੂੰ ਸਪੈਸ਼ਲ ਸਾਂਭਣਾ ਹੋਵੇ ਚਾਹੇ ਇਹਦੇ ਥੱਲੋਂ ਹੁਣ ਵੀ ਅਠਾਈ ਕਿਲੋ ਦੁੱਧ ਚੋਲੋ।
ਹੂੰ ਹੂੰ
ਇੱਕ ਖਾਸੀਅਤ ਹੋਰ ਹੈ ਚ, ਇਹਨੂੰ ਅੱਜ ਤੱਕ ਮਸਟੈਟਸ ਨਹੀਂ ਆਈ ਕਦੇ ਵੀ।
ਠੀਕ ਹੈ, ਜਿਹੜੀ ਠੀਕ ਹੈ। ਸੋ ਦੋਸਤੋ ਇਹ ਤਾਂ ਹਵਾਨਾ ਹੀ ਦੱਸਦਾ, ਇਹਨੂੰ ਮਸਟੈਟਸ ਹਜੇ ਤੱਕ ਨਹੀਂ ਹੋਈ, ਕਿਉਂਕਿ ਇੱਕੋ ਜਿਹਾ ਹਵਾਨਾ ਤਾਂ ਹੀ ਖੜਾ ਜੇ ਇਹ ਇਸ ਪੱਖ ਤੋਂ ਸਟਰੋਂਗ ਹੈ।
ਹਾਂ, ਇਹ ਵੀ
ਇੱਕ ਗਾਂ ਤਾਜੀ ਸੂਈ ਵੀ, ਜਿਸ ਕਾਰਨ ਇਹ ਕਿੰਨਵਾਂ ਸੂਆ ਸੂਈ ਵੀ?
ਜਗਜੀਤ ਵੀਰੇ, ਇਹ ਨਾ ਦੂਜਾ ਸੂਆ ਵੈੜ ਸੂਈ ਆ, ਇਹ ਪਰਸੋਂ ਦੀ ਸੂਈ ਹੋਈ ਆ ਜਗਜੀਤ ਵੀਰੇ।
ਹੂੰ ਠੀਕ ਹੈ,
ਹਾਂ, ਦੁੱਧੋਂ ਬਹੁਤ ਤਗੜੀ ਸਟਾਰਟਿੰਗ ਆ। ਪਰਸੋਂ ਕੱਲ ਸੁਬਾਹ, ਕੱਲ ਸ਼ਾਮੀ ਚੋਈ ਆ ਮੈਂ, ਅੱਜ ਸੁਬਾਹ ਚੋਈ ਆ।
ਹੂੰ
ਐਡੀਏ ਨਾਲ ਨੌ ਕਿਲੋ ਦੁੱਧ ਹੋਏ ਥੱਲੇ ਇੱਕ ਟਾਈਮ ਦਾ ਬਾਈ, ਅਠਾਰਾਂ ਕਿਲੋ ਬੋਲਾ, ਜਾਣੀ ਕੋਈ ਵੀ ਚਾਹੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਲੇ ਜਿਵੇਂ ਮਰਜ਼ੀ।
ਠੀਕ ਹੈ। ਇਹ ਕੀ ਭਾਅ ਦੀ ਦੇ ਦਿਆਂਗੇ?
ਜਗਜੀਤ ਇਹਦਾ ਵੀਰੇ ਇੱਕ ਪੰਜ ਆ ਰੇਟ ਆ, ਤੇ ਮੇਨ ਖਾਸੀਅਤ ਇਹਦੇ ਮਗਰ ਵੱਛੀ ਬਹੁਤ ਤਗੜੀ ਆ ਵੈੜ ਦੇ ਮਗਰ ਬਾਈ।
ਹੂੰ ਖੋਲੀ। ਸੋ ਦੋਸਤੋ ਇਹਦੇ ਨਾਲ ਵੀ ਬੱਚਾ ਫੀਮੇਲ ਕਾਫ, ਅਗਾੜੀ ਪਿਛਾੜੀ, ਅੱਗੇ ਨੂੰ ਹਵਾਨਾ ਪਛਾਣ ਨੂੰ ਹਵਾਨਾ ਬੜਾ ਚੰਗਾ ਹੈ, ਇਹਦਾ ਵੀ ਫਿਕਸ ਹਵਾਨਾ ਹੈ, ਚੰਗੇ ਢਾਂਚੇ ਦੀ ਗਾਂ, ਇਹਦੇ ਨਾਲ ਵੀ ਬੱਚਾ ਵੱਛੀ ਹੈ। ਸੋ ਜੇ ਕੋਈ ਭਰਾ ਇਕੱਠੀਆਂ ਖਰੀਦਦਾ ਤਾਂ ਦੋ ਲੱਖ ਪੰਦਰਾਂ ਹਜ਼ਾਰ ਜੋੜੇ ਦੀ ਡਿਮਾਂਡ ਹੈ, ਤੇ ਦੋ ਵੱਛੀਆਂ ਆ ਜਾਣਗੀਆਂ ਤੇ ਦੋ ਗਾਵਾਂ ਆ ਜਾਣਗੀਆਂ।
ਪਰੇ ਹੋ ਜਾ ਚਾਚਾ, ਪਰੇ ਹੋ ਜਾ ਉਧਰ।
ਬਾਕੀ ਤੁਸੀਂ ਆਪਦੀ ਸਮਝ ਵਰਤਿਓ ਜਿਹਨੇ ਪੈਸੇ ਲਾਉਣੇ ਆ। ਅਸੀਂ ਵੀਡੀਓ 'ਚ ਤੁਹਾਨੂੰ ਪਸ਼ੂ ਦਿਖਾਉਣ ਦਾ ਕੰਮ ਕਰਦੇ ਆ, ਪੈਸੇ ਤੁਸੀਂ ਲਾਉਣੇ ਆ ਤਾਂ ਤੁਸੀਂ ਦੇਖਣਾ ਕਿਹੜਾ ਪਸ਼ੂ ਫਾਇਦੇਮੰਦ ਹੈ। ਹਵਾਨਾ ਫਿਕਸ ਜਿਹਾ ਚੰਗਾ ਤਿਆਰ ਹੈ, ਦੁੱਧ ਇਹਦੇ ਥੱਲੇ ਵੀ ਸੋਹਣਾ ਤਿਆਰ ਹੈ। ਤੇ ਇਸ ਟਾਈਮ ਟਾਈਮ ਜਿਹੜਾ ਉਹ ਮੇਰੇ ਖਿਆਲ 'ਚ ਸਾਢੇ ਸੱਤ ਦਾ, ਸਾਢੇ ਸੱਤ ਹੋ ਗਿਆ ਬਾਈ।
ਸਾਢੇ ਸੱਤ ਦਾ ਡੇਢ ਕੁ ਘੰਟਾ ਲੇਟ, ਆਪਾਂ ਛੇ ਵਜੇ ਚੋਨੇ ਹੁੰਨੇ ਆ ਬਾਈ ਗਾਵਾਂ।
ਠੀਕ ਹੈ। ਸੋ ਦੱਸੋ,
ਯਾਰ ਕੋਈ ਵਹਿਮ ਹੀ ਨਾ, ਬੇਸ਼ੱਕ ਹੋ ਕੇ ਆ ਜਾਣ, ਕਿਉਂਕਿ ਉਹ ਮੇਰੇ ਘਰ ਦੀ ਗਾਂ ਆਹ ਗਾਂ ਮੈਂ ਤਿੰਨ ਚਾਰ ਚਵਾਈਆਂ ਕਰ ਲਈਆਂ।
ਹੂੰ
ਆਪਾਂ ਝੂਠ ਮਾਰ ਕੇ ਗਾਂ ਨਹੀਂ ਵੇਚਦੇ, ਜਿਹੜੀ ਗੱਲ ਕਹੀ ਬਾਈ ਨਿਕਲੂਗੀ ਗਾਈਆਂ ਚੋਂ, ਠੀਕ ਆ ਨਾ।
ਸਹੀ ਹੈ। ਸੋ ਦੋਸਤੋ ਦੁੱਧ ਚੋ ਕੇ ਦੇਖ ਸਕਦੇ ਹੋ ਤੁਸੀਂ, ਹਵਾਨੇ ਜ਼ਰੂਰ ਹੁਣ ਥੋੜੇ ਥੋੜੇ ਵੱਧ ਭਰੇ ਦਿਸਣਗੇ ਕਿਉਂਕਿ ਡੇਢ ਘੰਟਾ ਲੇਟ ਹੈ।
ਇਹ ਤਾਂ ਗਾਂ ਦੀ ਤਿਆਰੀ ਜਿੱਦਣ ਸੂਈ ਸੀ ਇਦੋਂ ਵੀ ਜ਼ਿਆਦਾ ਸੀਗੀ।
ਠੀਕ ਹੈ।
ਹਾਂ, ਹੁਣ ਕਿਉਂਕਿ ਭਲਾ ਭੁਲਾ ਲਾ ਗਈ ਹੈਗੀ, ਜਿੱਦਣ ਸੂਈ ਸੀ ਇਸ ਤੋਂ ਵੀ ਜ਼ਿਆਦਾ ਤਿਆਰੀ ਸੀ ਇਹਦੀ ਬਾਈ।
ਹੂੰ ਸੋ ਇਹਦੇ ਨਾਲ ਵੀ ਵੱਛੀ ਬੜੀ ਚੰਗੀ ਹੈ। ਦੱਸੋ ਵੱਛੀ ਦੇਖੋ, ਪੂਰੀ ਬਰੀਡ ਵਾਲੀ ਵੱਛੀ। ਲਿਆ ਬਈ ਇਧਰ ਨੂੰ ਫੇਰ ਗੇੜਾ ਕਢਾ ਦੇ।
ਲੈ ਉਹ ਵੀ ਮਾੜੀ ਜੀ ਕਢਾ ਦਈਏ, ਉਹਦਾ ਵੀ ਹੋਰ ਵਿੱਚ ਗੇੜਾ ਕਿ ਲੋੜ ਹੀ
ਸੋ ਇਹ ਦੋ ਨਗ ਦੱਸੋ ਵਿਕਾਊ ਹੈ। ਨਹੀਂ ਲੋੜ ਹੀ ਨਹੀਂ ਬਈ, ਉਹ ਤਾਂ ਵੈਸੇ ਬਹੁਤ ਦਿਖਾਤੀ ਹੈ। ਇਹਨੂੰ ਬੰਨ ਦੇ ਬਈ, ਜਿਸ ਕਾਰਨ ਲੈ ਚੱਲੀ ਉਧਰ ਨੂੰ।
ਬਣ ਗਏ ਬਾਈ।
ਸੋ ਇਹ ਵੀ ਗਾਂ ਦੱਸੋ ਢਾਂਚੇ ਦੀ ਵੀ ਸੋਹਣੀ ਆ, ਥਣ ਹਵਾਨੇ ਦੀ ਵੀ ਚੰਗੀ ਆ। ਬਾਕੀ ਫੇਸ ਤੁਸੀਂ ਦੇਖ ਲਓ। ਦੋ ਨਗ ਵਿਕਾਊ ਕੀਤੇ ਆ ਬਾਈ ਨੇ, ਦੋਨਾਂ ਨਾਲ ਬੱਚੇ ਵੱਛੀਆਂ। ਤੋਕੜ ਗਾਂ ਨਾਲ ਵੀ ਵੱਛੀ ਨਾਲ ਹੀ ਦੇ ਦੇਣੀ ਹੈ ਤੇ ਜਿਹੜੀ ਇਹ ਸੱਜਰ ਹੈ ਇਹਦੇ ਨਾਲ ਤਾਂ ਵੱਛੀ ਨਾਲ ਜਾਣੀ ਹੈ। ਸੋ ਤੋਕੜ ਤੇ ਸੱਜਰ ਦੋ ਨਗ ਦੋਨੇ ਹੀ ਚੰਗੇ ਆ, ਵੱਖਰੀ ਵੱਖਰੀ ਨਸਲ ਹੈ ਇਹਨਾਂ ਦੀ। ਸੋ
ਬਾਕੀ ਇਹ ਗਾਂ ਤਾਂ ਆਪਣੇ ਘਰ ਦੀ ਹੈ, ਇਹਦੀ ਵੈਕਸੀਨ ਵਗੈਰਾ ਮੇਰਾ ਸਾਰਾ ਕੁਝ ਕਰਾਇਆ ਹੋਇਆ ਬਾਈ।
ਠੀਕ ਹੈ। ਜਿਸ ਕਾਰਨ ਇਹਦੀ ਵੱਛੀ ਲਈ ਪਾਸੇ ਮਾੜੀ ਜਰਸੀ ਦੀ, ਜਰਸੀ ਦੀ ਮਾੜਾ ਖੋਲ ਕੇ ਲਈ ਉਹਨਾਂ ਨੂੰ।
ਹਾਂ, ਆਪਣੇ ਘਰੇ ਰੱਖ। ਕਿਹੜੀ ਦੀ ਬਾਈ, ਕਿਵੇਂ ਕਰਾਂ?
ਸੋ ਦੋਸਤੋ ਵੱਛੀ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਉਣੀ ਹੈ, ਪਾਸੇ ਕਰਕੇ ਦਿਖਾਉਣੇ, ਇਧਰ ਸਾਈਡ ਤੇ ਕੱਢ ਕੇ,
ਇਹਦੇ ਮਾੜੀ ਜੀ ਨਾ ਨਾ ਪੁੱਤ,
ਪਰ ਪਰਲੇ ਪਾਸੇ ਹੀ ਜਿਸ ਕਾਰਨ। ਸੋ ਇਹ ਵੱਛੀ ਦੱਸੋ ਜਿਹੜੀ ਪਹਿਲੇ ਨੰਬਰ ਤੇ ਵੈੜ ਤੋਰੀ ਸੀ ਉਹਦੇ ਨਾਲ ਹੈ। ਸੋ ਢਾਂਚਾ ਤੁਸੀਂ ਦੇਖ ਲਓ।
ਥਣ ਥੁਣ ਦਿਖਾ ਦੇ ਬਾਈ,
ਉਹ ਇਹ ਚੰਗੀ ਗਾਂ ਦੀ ਹੈ ਦੱਸੋ ਤੇ ਨੈਚੁਰਲੀ ਹੈ, ਚੰਗੀ ਨਿਕਲਣੀ ਹੈ। ਬੱਲ ਲੈ ਚੱਲ ਜਿਸ ਕਾਰਨ
ਬਸ ਉਧਰ ਵੀ ਕਰ ਲਾ ਫਿਰ।
ਬਾ ਬੰਦ ਦੇ ਬਈ। ਸੋ ਇਹ ਦੱਸੋ ਵੱਛੀ ਉਸ ਗਾਂ ਦੇ ਨਾਲ ਹੈ ਜਿਹੜੀ ਪਹਿਲੇ ਨੰਬਰ ਤੇ ਤੋਰੀ।
ਇਹਦੇ ਥੋੜੀ ਜਿਹੀ ਸੱਟ ਲੱਗ ਗਈ ਸੀ ਇਹਦੀ ਲੱਤ ਤੇ, ਹੁਣ ਠੀਕ ਆ।
ਠੀਕ ਹੈ।
ਹਾਂ, ਇੱਧਰਲੀ ਤੇ ਮਾੜੀ ਜਿਹੀ ਸੱਟ ਇਹ ਦੇਣੀ ਤਾਂ ਗਈ, ਮੇਰੀਆਂ ਨਾ ਉਧਰ ਗਾਵਾਂ ਖੁੱਲੀਆਂ ਛੱਡੀਆਂ ਹੁੰਦੀਆਂ ਜਗਜੀਤ ਵੀਰੇ, ਇਹ ਵੀ ਉਧਰ ਜਗ੍ਹਾ ਲਈ ਆ ਇੱਧਰ ਸਾਈਡ ਤੇ, ਉੱਥੇ ਨਾ ਇਹ ਛੋਟੀ ਇੱਕ ਤਾਂ ਗਾਵਾਂ ਨੂੰ ਚੁੰਘਦੀ ਆ ਜ਼ਿਆਦਾਤਰ ਗੱਭਣਾ ਗਾਵਾਂ ਨੂੰ, ਤੇ ਇੱਕ ਇਹਨੂੰ ਗਾਵਾਂ ਮਾਰ ਮੂਰਦੀਆਂ ਕਈ ਵਾਰ।
ਹੂੰ ਠੀਕ ਹੈ। ਹੂੰ
ਹੁਣ ਇਹਦੇ ਇੱਕ ਦਿਨ ਸਿੱਟਤੀ ਸੀ ਇਹ, ਉਹਦੇ ਨਾਲ ਥੋੜੀ ਜਿਹੀ ਸੱਟ ਆ ਇਹਦੇ, ਤਾਂ ਕਰਕੇ ਮੈਂ ਕਿਹਾ ਵੀ ਚੱਲ ਆਪਾਂ ਨਾਲ ਹੀ ਦੇ ਦੇਣੀ ਆ ਗਾਂ ਦੇ।
ਅੱਛਾ ਠੀਕ ਹੈ। ਸੋ ਦੋਸਤੋ ਇਹ ਦੋ ਨਗ ਫੋਰ ਸੇਲ ਹੈ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।